ਬਹੁਤ ਸਾਰੇ ਮੇਰੇ ਵੀਰ ਭਰਾ ਨਾ ਇਹੋ ਜਿਹੇ ਨੇ, ਆਪਣੀ ਵੀਡੀਓ ਨੂੰ ਹਰ ਰੋਜ਼ ਵੇਖਦੇ ਨੇ, ਪਰ ਉਹਨਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਦੇਖੋ ਮੇਰੇ ਵੀਰ ਭਰਾਵੋ, ਕੋਈ ਪੈਸਾ ਨਹੀਂ ਲੱਗਦਾ ਚੈਨਲ ਸਬਸਕ੍ਰਾਈਬ ਕਰਨ ਤੇ। ਜਿਹੜਾ ਲਾਲ ਜਿਹਾ ਬਟਨ ਦੇਖ ਰਹੇ ਹੋ ਤੇ ਉਹਤੇ ਕਲਿੱਕ ਕਰੋਗੇ ਜਦੋਂ, ਨਾਲ ਜਿਹੜੀ ਘੰਟੀ ਆਜੂ ਉਹਨੂੰ ਆਲ ਤੇ ਸੈੱਟ ਕਰ ਦਿਓ, ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਬਾਕੀ ਕੋਈ ਪੈਸਾ ਨਹੀਂ ਲੱਗਦਾ ਚੈਨਲ ਸਬਸਕ੍ਰਾਈਬ ਕਰਨ ਤੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡੇ ਵਾਸਤੇ ਆਪਾਂ ਭਾਅ ਸਿਰ ਦੇ ਜਾਨਵਰ ਲਿਆਉਂਦੇ ਆ, ਤੇ ਬਾਕੀ ਤੁਹਾਡੇ ਵਾਸਤੇ ਅੱਜ ਆਪਾਂ ਭਾਅ ਸਿਰ ਦਾ ਬਛੇਰਾ ਲਿਆਏ ਆ। ਤੇ ਬਛੇਰਾ ਤੁਹਾਨੂੰ ਇਹ ਸਤਾਈ ਅਠਾਈ ਹਜ਼ਾਰ ਦੇ ਨੇੜੇ ਤੇੜੇ ਬਣ ਸਕਦਾ ਗਾ। ਬਾਕੀ ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਆ ਮਾਲਕ ਵੀਰਾਂ ਨੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਾਕੀ ਜੇ ਤੁਸੀਂ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਕਰਦੇ ਹਾਂ ਬੱਚੇ ਦੀ ਡਿਟੇਲ ਬਾਰੇ ਗੱਲਬਾਤ। ਤਿੰਨ ਮਹੀਨੇ ਉਮਰ ਹੈ ਜੀ, ਨੁਕਰੇ ਘੋੜੇ ਦਾ ਬੱਚਾ ਗਾ, ਤੇ ਇਹਦੀ ਮਾਂ ਦੀ ਹਾਈਟ ਹੈਗੀ ਹੈ ਜੀ ਬਾਹਠ ਇੰਚ। ਤੇ ਮੁੱਲ ਬਾਈ ਹੋਰੇ ਕਰਦੇ ਆ ਪੈਂਤੀ ਹਜ਼ਾਰ, ਕਰਨਾਲ ਹਰਿਆਣਾ ਏਰੀਆ, ਤੇ ਬਾਕੀ ਰੇਟ ਮੌਕੇ ਤੇ ਹੋ ਜਾਊਗਾ, ਤੇ ਨੰਬਰ ਸਕਰੀਨ ਤੇ ਆ, ਕਰੋ ਜੀ ਸੰਪਰਕ।